ਪੰਜਾਬ ਦੇ ਇੱਕ ਵੀ ਪਿੰਡ ਦੇ ਵਿੱਚ ਜੇ ਇਹ ਕੰਮ ਹੋਇਆ ਹੋਵੇ ਤਾਂ ਕਮੈਂਟ ਕਰਕੇ ਜਰੂਰ ਦੱਸਿਓ, ਨਹੀਂ ਤਾਂ ਵੀਡੀਓ ਨੂੰ ਸ਼ੇਅਰ ਕਰ ਲਿਓ, ਕਿਉਂਕਿ ਅੱਜ 2 ਸਾਲ ਤੇ 2 ਦਿਨ ਹੋ ਗਏ। ਅੱਜ 11 ਮਾਰਚ ਹੈ, ਸਰਕਾਰ ਬਣੀ ਨੂੰ 2 ਸਾਲ ਤੇ 2 ਦਿਨ ਹੋ ਗਏ। ਤੇ ਜੇਕਰ ਨਹੀਂ ਹੋਏ ਤਾਂ ਕਾਰਨ ਜ਼ਰੂਰ ਦੱਸਿਓ, ਜਿਹੜੇ ਚੌਧਰੀ ਹੈ, ਜਿਹੜੇ ਹਜੇ ਵੀ ਕਹਿੰਦੇ ਆ ਕਿ ਨਹੀਂ ਜੀ, ਇਹ ਕੰਮ ਹੋ ਜਾਊਗਾ। ਨੰਬਰ 1 ਗੱਲ, ਪੰਜਾਬ ਦਾ ਕੋਈ ਵੀ ਪਿੰਡ ਚਿੱਟਾ ਮੁਕਤ ਹੋਇਆ? ਜੇ ਕੋਈ ਚਿੱਟਾ ਮੁਕਤ ਪੰਜਾਬ ਦਾ ਕੋਈ ਪਿੰਡ ਹੋ ਗਿਆ ਤਾਂ ਮੇਰੇ ਭਰਾ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਸਾਡਾ ਪਿੰਡ ਚਿੱਟਾ ਮੁਕਤ ਹੈ, ਤੇ ਨਹੀਂ ਤਾਂ ਵੀਡੀਓ ਸ਼ੇਅਰ ਕਰ ਲਿਓ। ਦੂਜਾ ਪੁਆਇੰਟ, ਕਿਸੇ ਵੀ ਪਿੰਡ ਦੇ ਵਿੱਚ ਰੇਤਾ ਸਸਤਾ ਮਿਲਦਾ ਹੋਵੇ ਤਾਂ ਦੱਸਿਓ, ਤਾਂ ਕਿ ਆਪਾਂ ਕਮੈਂਟਾਂ ਰਾਹੀਂ ਵੀ ਦੂਜੇ ਭਰਾਵਾਂ ਨੂੰ ਵੀ ਦੱਸ ਦਈਏ ਕਿ ਫਲਾਨੇ ਪਿੰਡ ਰੇਤਾ ਸਸਤਾ ਮਿਲਦਾ, ਉੱਥੋਂ ਜਾ ਕੇ ਲਿਆਓ। ਅਗਲੀ ਗੱਲ, 5 ਮਹੀਨੇ ਨਹੀਂ, 5 ਦਿਨ ਨਹੀਂ, 5 ਮਿੰਟ ਕਿਹਾ ਸੀ, ਤੇ ਅੱਜ 5 ਮਹੀਨਿਆਂ ਤੋਂ ਵੀ ਉੱਪਰ ਹੋ ਗਏ ਤੇ ਪੰਜ ਕੁਆਟਰ, ਜੇ ਆਪਾਂ 3-3 ਮਹੀਨਿਆਂ ਦੇ 5 ਮਹੀਨੇ ਵੀ ਲਾ ਲਈਏ ਤਾਂ ਉਹ ਵੀ ਜਾਣੀ 25 ਮਹੀਨੇ ਹੋ ਗਏ ਕਿ MSP ਮਿਲੀ? ਜਿਹੜੇ ਅੱਜ ਕਿਸਾਨ ਬਾਰਡਰਾਂ ਤੇ ਬੈਠੇ ਆ, ਮੋਦੀ ਨਾਲ ਲੜ ਰਹੇ ਆ, ਮੋਦੀ ਨਾਲ ਠੀਕ ਆ ਲੜਨਾ ਸਾਡਾ ਬਣਦਾ ਕਿਉਂਕਿ ਉਹ ਸੈਂਟਰ ਦਾ ਮਾਮਲਾ ਹੈ, ਪਰ ਜਿਹੜੀ ਇੱਕ ਬੀਬੀ ਕਹਿੰਦੀ ਸੀ ਮੈਂ 5 ਮਿੰਟਾਂ 'ਚ ਕੇਜਰੀਵਾਲ ਨਾਲ ਗੱਲ ਕਰਕੇ ਆਈ ਆ, ਮੈਨੂੰ ਤਾਂ ਪੂਰੇ ਉਹਨੇ ਆਰਡਰ ਦੇ ਕੇ ਭੇਜਿਆ ਕਿ ਲੋਕਾਂ ਨੂੰ ਇਹ ਗੱਲ ਕਹੋ, ਤੇ ਜੇਕਰ ਮਿਲੀ ਹੈ ਤਾਂ ਦੱਸਿਓ। ਅਗਲੀ ਗੱਲ, ਭਗਵੰਤ ਮਾਨ ਜੀ ਕਹਿੰਦੇ ਸੀਗੇ ਕਿ ਗੋਲਡੀ ਬਰਾੜ ਅਸੀਂ ਫੜ ਲਿਆ ਤੇ ਛੇਤੀ ਤੋਂ ਛੇਤੀ ਪੰਜਾਬ 'ਚ ਆ ਜਾਊਗਾ। ਕੀ ਗੋਲਡੀ ਬਰਾੜ ਪੰਜਾਬ 'ਚ ਆ ਗਿਆ? ਜੇ ਆਇਆ ਤਾਂ ਜ਼ਰੂਰ ਦੱਸਿਓ। ਅਗਲੀ ਜਿਹੜੀ ਗੱਲ ਹੈ, ਔਰਤਾਂ ਨੂੰ 1000 ਰੁਪਿਆ ਮਿਲ ਗਿਆ? ਤੇ ਜੇ ਕਿਸੇ ਪਿੰਡ 'ਚ ਕਿਸੇ ਭੈਣ ਨੂੰ, ਕਿਸੇ ਮਾਤਾ ਨੂੰ 1000 ਰੁਪਿਆ ਮਿਲਿਆ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ। ਅਗਲਾ ਇਹ ਕਹਿੰਦੇ ਸੀਗੇ ਜੀ VIP culture, ਅਸੀਂ ਹੂਟਰ ਨਹੀਂ ਮਾਰਾਂਗੇ, VIP culture ਨੂੰ ਖਤਮ ਕਰਾਂਗੇ, ਐਡੇ ਐਡੇ ਕਾਫਲੇ, ਇੰਨੀਆਂ ਇੰਨੀਆਂ ਸਿਕਿਉਰਟੀਆਂ, ਕੀ ਉਹ ਖਤਮ ਹੋ ਗਈਆਂ? ਜੇ ਹੋ ਗਈਆਂ ਤਾਂ ਜ਼ਰੂਰ ਦੱਸਿਓ। ਲੋਕਾਂ ਦੇ ਘਰ ਜਿਹੜਾ ਆਟਾ ਦਾਲ ਹੈ, ਪਹੁੰਚ ਗਿਆ? ਪਿੰਡਾਂ 'ਚੋਂ ਸਰਕਾਰ ਚੱਲਣ ਲੱਗ ਗਈ? ਅਗਲੀ ਗੱਲ, BMW ਲੱਗ ਗਿਆ ਕਾਰਖਾਨਾ? ਸਾਡੇ ਪਿੰਡਾਂ ਦੇ ਲੋਕਾਂ ਨੂੰ, ਨੌਜਵਾਨਾਂ ਨੂੰ ਜਿਹੜਾ ਰੁਜ਼ਗਾਰ ਮਿਲ ਗਿਆ, BMW ਕਾਰਖਾਨੇ ਦੇ ਵਿੱਚ ਆ ਗਿਆ? ਅਗਲੀ ਗੱਲ, ਜਿਹੜੀਆਂ ਕਹਿੰਦੇ ਸੀ ਮੁਆਵਜ਼ਾ, ਬਿਨਾਂ ਗਰਦੌਰੀ ਤੋਂ ਮੁਆਵਜ਼ਾ ਮਿਲੂਗਾ, ਮਿਲ ਗਿਆ ਲੋਕਾਂ ਨੂੰ? ਆ ਥੋੜੇ ਦਿਨ ਪਹਿਲਾਂ ਵੀ ਜਿਹੜਾ ਇੱਧਰ ਭਗਤਾ ਤੇ ਜਿਹੜਾ ਇੱਧਰ ਮਲੂਕਾ ਸਾਈਡ ਤੇ ਇੱਧਰ ਨੂੰ ਜਿਹੜਾ ਲੰਘਿਆ ਜਿਹੜਾ ਤੂਫਾਨ, ਗੜੇਮਾਰੀ ਇੰਨੀ ਹੋਈ ਆ, ਲੋਕਾਂ ਦਾ ਜਿਹੜਾ ਨੁਕਸਾਨ ਹੋਇਆ, ਮਿਲ ਗਿਆ ਉਹਨਾਂ ਨੂੰ ਬਿਨਾਂ ਗਰਦਾਵਰੀ ਤੋਂ ਪੈਸੇ? ਅਗਲੀ ਗੱਲ, ਨੀਂਹ ਪੱਥਰਾਂ ਦੇ ਉੱਪਰ ਮਿਸਤਰੀਆਂ ਦਾ ਤੇ ਮਜ਼ਦੂਰਾਂ ਦਾ ਨਾਂ ਲਿਖਿਆ ਗਿਆ। ਜਿੰਨੇ ਨੀਂਹ ਪੱਥਰ ਰੱਖੇ ਆ, ਰੱਖੇ ਆ ਜਾਂ ਨਹੀਂ ਰੱਖੇ, ਉਹ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸ ਦਿਓ। ਕੋਈ ਵੀ ਕੰਮ ਜੇ ਹੋਇਆ ਇਹਨਾਂ ਚੋਂ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਜੇ ਨਹੀਂ ਹੋਇਆ ਤਾਂ ਕੀ ਲੋਕ ਹੁਣ ਦੁਬਾਰੇ ਅਕਾਲੀ ਕਾਂਗਰਸੀਆਂ 'ਚ ਫੇਰ ਜਾਣਗੇ? ਇਸ ਤੇ ਵੀ ਸ਼ਾਮ ਨੂੰ ਆਪਾਂ ਲਾਈਵ ਹੋ ਕੇ ਗੱਲ ਕਰਦੇ ਆਂ, ਕਿਉਂਕਿ ਮੁੱਦੇ ਬਾਹਲੇ ਆ। ਕਿਹੜੇ ਕਿਹੜੇ ਮੁੱਦਿਆਂ ਤੇ ਲਾਈਵ ਹੋ ਜੇ, ਕਿਹੜੇ ਕਿਹੜੇ ਮੁੱਦਿਆਂ ਤੇ ਲੋਕਾਂ ਨਾਲ ਗੱਲ ਕਰੀਏ। ਮੁੱਦੇ ਐਨੇ ਕੁ ਆ ਪੰਜਾਬ ਦੇ। ਪੰਜਾਬੀਓ, ਜਦ ਤੱਕ ਤੁਸੀਂ ਖੁਦ ਨਹੀਂ ਉੱਠਦੇ, ਜਦ ਤੱਕ ਸਾਡੀ ਨੌਜਵਾਨੀ ਨਹੀਂ ਜਾਗਦੀ, ਉੱਠਦੀ ਨਹੀਂ, ਇੱਕ ਨਕਸ਼ੇ ਮੁਤਾਬਕ ਨਹੀਂ ਚੱਲਦੀ, ਤਦ ਤੱਕ ਤੁਹਾਡਾ ਕੋਈ ਹੱਲ ਨਹੀਂ। ਨਾ ਅਕਾਲੀਆਂ ਨੇ ਕਰਨਾ, ਨਾ ਕਾਂਗਰਸ ਨੇ ਕਰਨਾ, ਨਾ ਝਾੜੂ ਨੇ ਕਰਨਾ, ਨਾ ਬੀਜੇਪੀ ਨੇ ਕਰਨਾ। ਬੀਜੇਪੀ ਤੇ ਤਾਂ ਸਾਨੂੰ ਆਸ ਹੀ ਕੋਈ ਨਹੀਂ। ਇਸ ਕਰਕੇ ਜਿੰਨੇ ਵੀ ਨੌਜਵਾਨ 2, 4, 10, 20, 50, 100, ਜਿਹੜੇ ਵੀ ਨੌਜਵਾਨ ਇਹ ਚਾਹੁੰਦੇ ਆ ਕਿ ਯਾਰ ਪੰਜਾਬ ਨੂੰ ਅਸੀਂ ਪੰਜਾਬ ਬਣਾ ਲਈਏ, ਉੱਠ ਖੜੋ ਯਾਰ। ਕਦੋਂ ਕੁ ਤੱਕ ਇਹਨਾਂ ਦੇ ਮਗਰ ਲੱਗੇ ਰਹੋਗੇ? ਕਦੋਂ ਕੁ ਤੱਕ ਤੁਸੀਂ ਇਹਨਾਂ ਦੀ ਝਾਕ ਤੇ ਬੈਠੇ ਰਹੋਗੇ? ਕਿਹੜੇ ਕਿਹੜੇ ਮੁੱਦੇ ਤੇ ਗੱਲ ਕਰੀਏ? ਆ ਪਰਸੋਂ ਪਠਾਨ ਮਾਜਰੇ ਦੀ ਜਿਹੜੀ ਉਹ ਹੋ ਕੇ ਹਟਿਆ, ਜਿਹੜਾ ਧਮਕੀਆਂ ਦਿੰਦਾ ਸੀ, ਤੇ ਕੱਲ੍ਹ ਇੱਕ ਮੰਤਰੀ ਨੇ ਹੋਰ ਧਮਕੀ ਦੇਤੀ ਪੱਤਰਕਾਰਾਂ ਨੂੰ। ਕਿਹੜੇ ਕਿਹੜੇ ਮੁੱਦਿਆਂ ਤੇ ਤੁਸੀਂ ਗੱਲ ਕਰੋਗੇ? ਜਿਹੜਾ ਕੋਈ ਬੋਲਣ ਦੀ ਕੋਸ਼ਿਸ਼ ਕਰਦਾ, ਉਹਦਾ ਪੇਜ ਬੰਦ, ਉਹਦੇ ਤੇ ਪਰਚਾ। ਜਿਹੜਾ ਕੋਈ ਬੋਲਣ ਦੀ ਕੋਸ਼ਿਸ਼ ਕਰਦਾ। ਫਿਰ ਮੈਨੂੰ ਦੱਸੋ ਕਿ ਮੋਦੀ ਦੇ ਵਿੱਚ ਤੇ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਅੰਤਰ ਕੀ ਹੈ? ਇਹਦੇ ਤੇ ਵੀ ਖੁੱਲ੍ਹ ਕੇ ਗੱਲ ਕਰਾਂਗੇ। ਸਾਰੀਆਂ ਚੀਜ਼ਾਂ, ਮੁੱਦੇ ਬਾਹਲੇ ਆ ਭਰਾਵੋ, ਨਾਲ ਜੁੜੋਗੇ ਤਾਂ ਕਿਤੇ ਮੁੱਦਿਆਂ ਦੇ ਹੱਲ ਹੋਣਾ। ਸਾਨੂੰ ਇਹ ਪਿੰਡ ਪਿੰਡ ਜਾਣ ਦੀ ਜ਼ਰੂਰਤ ਹੈ, ਹਰ ਘਰ ਘਰ ਤੱਕ ਜਾਣ ਦੀ ਜ਼ਰੂਰਤ ਹੈ, ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਹੈ, ਕਿਉਂਕਿ ਇਹ ਮੁੱਦਿਆਂ ਦਾ ਹੱਲ ਤਾਂ ਹੋਣਾ ਹੈ। ਕੀ ਅਸੀਂ ਧਰਨਿਆਂ ਵੱਲ ਹੀ ਵਧਣਾ ਹੈ? ਧਰਨੇ ਇੱਕ ਟੈਂਪਰੇਰੀ ਹੱਲ ਹੈ, ਅਸਲੀ ਹੱਲ ਇਹਨਾਂ ਸਰਕਾਰਾਂ ਨੇ ਕਰਨਾ ਹੈ, ਇਹਨਾਂ ਰਾਜਨੀਤਿਕ ਲੀਡਰਾਂ ਨੇ ਕਰਨਾ ਹੈ, ਜਿਨ੍ਹਾਂ ਨੂੰ ਅਸੀਂ ਵੋਟਾਂ ਪਾ ਕੇ ਭੇਜਦੇ ਹਾਂ। ਕੀ ਅਸੀਂ ਇਹਨਾਂ ਨੂੰ ਤਨਖਾਹਾਂ ਪੈਨਸ਼ਨਾਂ ਖਾਤਰ ਭੇਜਦੇ ਹਾਂ ਕਿ ਠੀਕ ਆ, ਤੁਸੀਂ ਸਿਕਿਉਰਟੀਆਂ ਲੈ ਲਓ, ਤਨਖਾਹਾਂ ਪੈਨਸ਼ਨਾਂ ਲੈ ਲਓ, ਲੋਕਾਂ ਨਾਲ ਧੱਕੇ ਕਰੀ ਜਾਓ, ਲੋਕਾਂ ਦੀ ਆਵਾਜ਼ ਦੱਬ ਦਿਓ, ਲੋਕਾਂ ਦੇ ਧੀ ਪੁੱਤ ਮਰਵਾ ਦਿਓ, ਲੋਕਾਂ ਦੇ ਧੀ ਪੁੱਤ ਜੇਲ੍ਹਾਂ 'ਚ ਸਿੱਟ ਦਿਓ, ਇਹਨਾਂ ਖਾਤਰ ਚੁਣਦੇ ਹਾਂ ਅਸੀਂ? ਨਹੀਂ, ਅਸੀਂ ਸਾਡੇ ਬੱਚਿਆਂ ਦਾ ਚੰਗਾ ਭਵਿੱਖ ਹੋਵੇ, ਇਹਨਾਂ ਲੀਡਰਾਂ ਨੂੰ ਤਾਂ ਚੁਣਦੇ ਹਾਂ। ਜੁੜੋ ਨਾਲ ਜੇਕਰ ਗੱਲਾਂ ਚੰਗੀਆਂ ਲੱਗਦੀਆਂ ਤਾਂ, ਤੇ ਨਹੀਂ ਤਾਂ ਤੁਹਾਡੇ ਸਾਹਮਣੇ ਹੈ, ਨੌਜਵਾਨੀ ਬਾਹਰਲੇ ਦੇਸ਼ਾਂ ਨੂੰ ਤੁਰੀ ਜਾਂਦੀ ਹੈ ਤੇ ਜਿਹੜੀ ਇੱਧਰ ਬਚੀ ਹੈ ਉਹ ਨਸ਼ਿਆਂ ਦੇ ਵਿੱਚ ਰੁੜ੍ਹੀ ਜਾਂਦੀ ਹੈ, ਤੇ ਜਿਹੜੇ ਉਹ ਤੋਂ ਵੀ ਬਚ ਗਏ ਉਹਨਾਂ ਨੂੰ ਜੇਲ੍ਹਾਂ 'ਚ ਸੁੱਟੀ ਤੁਰੇ ਜਾਂਦੇ ਆ। ਆਓ ਪੰਜਾਬ ਨੂੰ ਬਚਾ ਲਈਏ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।